ਸਤਿ ਸ੍ਰੀ ਅਕਾਲ ਬਾਈ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ। ਬਾਈ ਜੀ, ਅੱਜ ਦੀ ਜਿਹੜੀ ਵੀਡੀਓ ਆ ਡੱਬ ਵਾਲੀ ਮੰਡੀ ਦੀ ਤੁਹਾਨੂੰ ਦਿਖਾਉਣ ਲੱਗੇ ਆ। ਡੱਬ ਵਾਲੀ ਮੰਡੀ ਵੀਰੇ ਆਪਾਂ ਪਹੁੰਚ ਚੁੱਕੇ ਆ। ਡੱਬ ਵਾਲੀ ਮੰਡੀ ਦੇ ਵਿੱਚ ਹਰ ਕੀ ਤਰ੍ਹਾਂ ਦਾ ਮਾਲ ਪਹੁੰਚਦਾ। ਇਸੇ ਕਿਸੇ ਵੀਰ ਨੇ ਦੋਗਲੀ ਗਾਂ ਲੈਣੀ, HF ਗਾਂ ਲੈਣੀ, ਜਰਸੀ ਗਾਂ ਲੈਣੀ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗਾਂ ਖਰੀਦਣੀ ਜਾਂ ਵੱਛੀ ਖਰੀਦਣੀ, ਮੱਝ ਖਰੀਦਣੀ ਜਾਂ ਕੱਟੀ ਖਰੀਦਣੀ, ਇਸ ਮੰਡੀ ਦੇ ਵਿੱਚੋਂ ਵੀਰੇ ਆਪਾਂ ਖਰੀਦ ਕਰ ਸਕਦੇ ਆ, ਆ ਸਕਦੇ ਆ। ਮਾਲ ਬਾਈ ਜੀ ਵੱਧ ਤੋਂ ਵੱਧ ਲੈ ਸਕਦੇ ਆ, ਜਾ ਸਕਦੇ ਆ। ਡੱਬ ਵਾਲੀ ਮੰਡੀ ਦੇ ਵਿੱਚ ਬਾਈ ਜੀ ਮੇਲਾ ਪੂਰਾ ਭਰਿਆ ਹੁੰਦਾ। ਮਾਲ ਇੱਥੇ ਬਾਈ ਜੀ ਬਹੁਤ ਜ਼ਿਆਦੇ ਤੇ ਬਹੁਤ ਚੰਗਾ ਚੰਗਾ ਬਾਈ ਜੀ ਪਹੁੰਚਦਾ। ਜਿਹੋ ਜਿਹਾ ਵੀ ਕਿਸੇ ਵੀ ਪਸੰਦ ਦਾ, ਕਿਹੋ ਜਿਹਾ ਵੀ ਕਿਸੇ ਬੰਦੇ ਨੇ ਮਾਲ ਖਰੀਦਣ ਦਾ ਕੋਈ ਵੀ ਚਾਹਵਾਨ ਹੈ, ਇੱਥੋਂ ਉਹੋ ਜਿਹਾ ਹੀ ਵੀਰ ਮੇਰਿਓ ਮਿਲ ਸਕਦਾ। ਮੇਲਾ ਬਹੁਤ ਜ਼ਿਆਦਾ, ਉਹ ਦੂਰ ਤੀਕ ਲੰਮੀ ਨਿਗਾਹ ਮਾਰ ਕੇ ਵੇਖੋ ਵੀ ਕਿੰਨਾ ਮੇਲਾ ਭਰਿਆ ਵਾ, ਕਿੰਨਾ ਮੰਨ ਲਓ ਬਾਜ਼ਾਰ ਤਕੜਾ ਬਾਈ ਜੀ ਇੱਥੇ ਦੇਖ ਸਕਦੇ ਆ ਵੀਰ ਮੇਰਿਓ। ਲਓ ਬਾਈ ਜੀ, ਹਰ ਇੱਕ ਮੰਡੀ ਦਾ, ਹਰ ਇੱਕ ਤਰ੍ਹਾਂ ਦਾ ਇੱਥੋਂ ਮਾਲ ਤੁਹਾਨੂੰ ਮਿਲ ਸਕਦਾ ਬਾਈ। ਡੱਬ ਵਾਲੀ ਮੰਡੀ ਵਿੱਚ ਪਹੁੰਚ ਕੇ ਕਿਸੇ ਵੀਰ ਨੇ ਕਿਸੇ ਵੀ ਤਰ੍ਹਾਂ ਦਾ ਪਸ਼ੂ ਖਰੀਦਣਾ, ਇੱਥੋਂ ਬਾਈ ਜੀ ਖਰੀਦਣ ਵਾਲਾ ਬੰਦਾ ਹੋਵੇ, ਖਾਲੀ ਨਹੀਂ ਮੁੜ ਸਕਦਾ। ਭਲਾ ਬਾਈ ਜੀ 10 ਚੱਕੀ ਗੱਡੀ ਭਰ ਕੇ ਲਿਜਾ ਸਕਦਾ। ਮਾਲ ਸੁੱਖ ਨਾਲ ਇੱਥੇ ਬਹੁਤ ਜ਼ਿਆਦਾ ਵੇਚਣ ਵਾਸਤੇ, ਖਰੀਦਣ ਵਾਸਤੇ ਸਭ ਤੋਂ ਵਧੀਆ, ਚੰਗੀ ਤੇ ਆਪਣੇ ਪੰਜਾਬ ਦੀ ਪੂਰੀ ਮਸ਼ਹੂਰ ਤੇ ਚੰਗੀ ਮੰਡੀ ਆ ਬਾਈ ਜੀ। ਵੇਖੋ ਚੰਗੀਆਂ ਮਾੜੀਆਂ ਗਾਵਾਂ ਇੱਥੇ ਵੀਰ ਮੇਰਿਓ ਸਾਰੀਆਂ ਹੀ ਆਉਂਦੀਆਂ। ਹਰ ਇੱਕ ਤਰ੍ਹਾਂ ਦਾ, ਹਰ ਇੱਕ ਮੰਡੀ ਦਾ, ਹਰ ਕਿਸਮ ਦਾ ਮਾਲ ਬਾਈ ਮਿਲ ਜਾਂਦਾ ਇੱਥੋਂ। ਲਓ ਜੀ, ਦੇਖੋ ਬਾਈ ਜੀ, ਵਪਾਰੀਆਂ ਦੇ ਆਜੋ ਹੱਕ ਨੂੰ ਬਹੁਤ ਵਧੀਆ ਤੇ ਬਹੁਤ ਚੰਗੀ ਮੰਡੀ ਆ ਵੀਰੇ, ਵੇਖ ਸਕਦੇ ਆ। ਆ ਦੇਖੋ, ਪੂਰੀ ਵਧੀਆ ਟੌਪ ਦੀ ਮੰਡੀ ਆ ਜੀ। ਕਿਸੇ ਵੀ ਕਿਸਮ ਦਾ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਪਸ਼ੂ ਖਰੀਦਣਾ, ਕਿਹੋ ਜਿਹਾ ਵੀ ਮਾਲ ਖਰੀਦਣਾ ਇੱਥੋਂ ਬਾਈ ਜੀ, ਜੇ ਤੁਸੀਂ ਕਰ ਮੰਡੀ ਤੇ ਮਾਲ ਖਰੀਦਣ ਆਓਗੇ ਤੇ ਇੱਥੋਂ ਬਾਈ ਜੀ ਖਾਲੀ ਨਹੀਂ ਮੁੜਦੇ। ਕਿਸੇ ਵੀ ਤਰ੍ਹਾਂ ਦਾ ਆਪਦੀ ਤਸੱਲੀ ਕਰਕੇ, ਪਰਖ ਕਰਕੇ ਮਾਲ ਖਰੀਦ ਸਕਦੇ ਆ ਵੀਰ ਮੇਰਿਓ। ਪੂਰੀ ਮਸ਼ਹੂਰ ਤੇ ਪੂਰੀ ਵਧੀਆ ਤੇ ਪੂਰੀ ਪੰਜਾਬ ਦੀ ਪਹਿਲੇ ਨੰਬਰ 'ਚ ਮੰਡੀ ਆ ਇਹ। ਦੇਖੋ ਜੀ, ਮਾੜੇ ਤੋਂ ਮਾੜਾ ਤੇ ਚੰਗੇ ਤੋਂ ਚੰਗਾ ਪਸ਼ੂ ਇੱਥੇ ਬਾਈ ਜੀ ਪਹੁੰਚਦਾ।
ਦੇਖੋ ਵੀਰ ਜੀ। ਹੋਰ ਜੀ, ਠੀਕ ਠਾਕ ਬਾਈ ਜੀ? ਹੋਰ ਜੀ। ਲਿਆਰੇ ਗਾਨੀਆਂ ਦੇ ਬਾਜ਼ਾਰ ਲੱਗੇ ਵੇ ਆ ਬਾਈ ਜੀ, ਆ ਵੇਖੋ। ਸਾਰੀ ਮੰਡੀ ਦਾ ਜੇਕਰ ਗੇੜਾ ਕੱਢ ਕੇ ਵਿਖਾਇਆ ਤਾਂ ਵੀਡੀਓ ਬਹੁਤ ਜ਼ਿਆਦਾ ਲੰਮੀ ਬਣ ਜਾਊਗੀ। ਮੋਟੇ ਮੋਟੇ ਬਾਈ ਜੀ ਵੀਡੀਓ ਹੀ ਤੁਹਾਨੂੰ ਵਿਖਾਈ ਆ। ਵੇਖੋ ਬਾਜ਼ਾਰ ਸੁੱਖ ਨਾਲ ਕਿੰਨਾ ਭਰਿਆ ਵਾ।
ਚਲਾ ਲਈ, ਆ ਜਾ।
ਮੋੜ ਲਿਆ। ਸਤਿ ਸ੍ਰੀ ਅਕਾਲ ਬਾਈ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ Sandhu dairy farm Bargari YouTube channel ਤੇ ਬਾਈ ਜੀ। ਬਾਈ ਜੀ, ਅੱਜ ਦੀ ਵੀਡੀਓ ਮੰਡੀ ਡੱਬਵਾਲੀ ਦੇ ਵਿੱਚ ਬਣਾ ਰਹੇ ਆ ਤੁਹਾਡੀ ਖਾਤਰ। ਡੱਬਵਾਲੀ ਮੰਡੀ ਵੇਖੋ, ਬਹੁਤ ਜ਼ਿਆਦਾ ਭਰੀ ਆ, ਬਹੁਤ ਚੰਗੀ ਮੰਡੀ ਆ। ਤੇ ਬਾਈ ਜੀ ਹੁਣਾਂ ਕੋਲੇ ਕੱਟੀ ਬੜੀ ਚੰਗੀ ਆ ਬਾਈ ਜੀ। ਜੇ ਕੋਈ ਕੱਟੀ ਦਾ ਸ਼ੌਕੀਨ ਚਾਹਵਾਨ ਹੋਵੇ ਤੇ ਕੱਟੀ ਬਾਰੇ ਗੱਲਬਾਤ ਆਪਾਂ ਬਾਈ ਜੀ ਹੁਣਾਂ ਨਾਲ ਕਰਦੇ ਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਆਪਣਾ ਜਗਸੀਰ ਹੈ ਜੀ।
ਹਾਂਜੀ।
ਪਿੰਡ ਵੜਿੰਗ ਹੈ ਜੀ।
ਹਾਂਜੀ।
ਜ਼ਿਲ੍ਹਾ ਮੁਕਤਸਰ ਸਾਹਿਬ ਹੈ।
ਠੀਕ ਹੈ ਬਾਈ, ਆਪਣਾ ਵਪਾਰ ਦਾ ਕੰਮ ਆ?
ਨਹੀਂ, ਘਰ ਦੀ ਹੈ ਜੀ।
ਘਰ ਦੀ ਕੱਟੀ ਆ।
ਹਾਂਜੀ।
ਤੇ ਕਿੰਨੇ ਚਿਰ ਦੀ ਹੋ ਗਈ ਬਾਈ ਜੀ ਇਹ?
ਇਹ 17 ਮਹੀਨਿਆਂ ਦੀ ਹੈ ਜੀ।
17 ਮਹੀਨਿਆਂ ਦੀ। ਤੇ ਮਾਂ ਇਹਦੀ ਤੁਹਾਡੇ ਕੋਲ ਹੀ ਹੈ ਕਿ ਸੇਲ ਹੋ ਗਈ ਸੀ?
ਨਹੀਂ, ਆਪਣੇ ਕੋਲ ਹੀ ਹੈ ਜੀ।
ਕਿੰਨਾ ਕੁ ਦੁੱਧ ਪਾ ਦਿੰਦੀ ਮਾਂ?
ਹੈਗਾ 18-19 ਕਿਲੋ ਦੁੱਧ।
18-19 ਕਿਲੋ। ਫਿਰ ਤਾਂ ਚੰਗੀ ਮਹੀਂ ਆ। ਤੇ ਸੀਮਨ ਸੂਮਨ ਕਿਹੜਾ ਸੀਗਾ ਤੇ ਕੱਟੀ ਦੇ ਭਰਵਾਇਆ?
ਐਮ29 ਦੀ ਹੈ ਜੀ।
M29 ਦੀ। ਮਾੜੀ ਤੋਰਿਓ ਵੀਰੇ ਯਾਰ। ਬਾਈ ਜੀ, M29 ਦੀ ਕੱਟੀ ਆ, ਕੱਟੀ ਸੋਹਣੀ ਸੁਨੱਖੀ ਬਹੁਤ ਆ, ਕੱਦ ਕਾਠ ਵਾਲੀ ਆ। 17 ਮਹੀਨੇ ਬਾਈ ਜੀ ਹੋਣੀ ਇਹਦੀ ਉਮਰ ਦੱਸਦੇ ਆ। ਕੱਟੀ ਤੁਹਾਨੂੰ ਦਿਖਾਉਣੇ ਆ, ਵੇਖੋ ਕਿੱਡੀ ਚੰਗੀ ਆ। ਕੋਈ ਵੀਰ ਕੱਟੀਆਂ ਕੁੱਟੀਆਂ ਦਾ ਸ਼ੌਕੀਨ ਹੋਵੇ, ਇੱਕ ਡੱਬਵਾਲੀ ਮੰਡੀ ਤੇ ਕੱਟੀਆਂ ਸੁੱਖ ਨਾਲ ਬਹੁਤ ਜ਼ਿਆਦੇ ਚੰਗੀਆਂ ਚੰਗੀਆਂ ਤੇ ਬਹੁਤ ਵਧੀਆ ਬਾਈ ਜੀ ਆ ਜਾਂਦੀਆਂ।
45 ਆ।
ਠੀਕ ਆ ਬਾਈ ਜੀ। ਤੇ ਬਾਈ ਜੀ, ਬਾਈ ਮੁੱਲ ਕਿੰਨਾ ਜੀ ਇਹਦਾ?
ਮੁੱਲ 45,000 ਰੁਪਏ।
45,000। ਦੇਣ ਲੈਣ ਬਾਈ ਜੀ?
ਬਸ ਲੈਣ ਦੇਣ ਇਹ ਛੋਟ ਛੱਪਾ ਹੀ ਹੋਊਗਾ ਜੀ ਇਹਦੇ।
ਠੀਕ ਆ ਬਾਈ ਜੀ।
17 ਮਹੀਨੇ ਦੀ ਹੈ।
ਸੋ ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ। ਬਾਈ ਜੀ, ਅੱਜ ਦੀ ਵੀਡੀਓ ਮੰਡੀ ਡੱਬ ਵਾਲੀ ਦੇ ਵਿੱਚ ਵਿਖਾ ਰਹੇ ਆ ਤੁਹਾਨੂੰ। ਬਾਈ ਜੀ ਹੁਣੀ ਇੱਥੇ ਵਹਿੜਾਂ ਲੈ ਕੇ ਆਏ ਆ ਵੇਚਣ ਖਾਤਰ। ਤੇ ਲੈ ਬਾਈ ਜੀ, ਕੀ ਡਿਟੇਲ ਆ ਬਾਈ ਜੀ ਇਹਦੀ?
ਇਹ ਪਹਿਲਾ ਸੂਆ ਵੀਰੇ।
ਪਹਿਲਾ ਸੂਆ।
ਹਾਂ, ਮੂੰਹ ਦੀ ਚੌਗੀ ਆ।
ਠੀਕ ਆ ਜੀ।
ਹਾਂ।
ਠੀਕ ਆ ਜੀ, ਤੋਰੋ ਬਾਈ ਜੀ। ਲਓ ਬਾਈ ਜੀ, ਤੋਰ ਚੈੱਕ, ਤੋਰ ਚਾਲ ਤੁਹਾਨੂੰ ਚੈੱਕ ਕਰਾਉਣੇ ਆ। ਪਹਿਲਾ ਸੂਆ ਦੱਸਦਾ ਬਾਈ ਜੀ, ਮੂੰਹੋਂ ਚਾਰ ਦੰਦ ਦੱਸਦਾ। ਸੋਹਣੀ ਸੁਨੱਖੀ ਵਹਿੜ ਆ। ਕਿਸੇ ਵੀਰ ਦੇ ਪਸੰਦ ਆਵੇ, ਬਾਈ ਜੀ ਉਹਨਾਂ ਦਾ ਨੰਬਰ ਆਪਾਂ ਪੁੱਛਾਂਗੇ, ਸਕਰੀਨ ਤੇ ਚੱਲੂਗਾ। ਚੱਲਦੇ ਨੰਬਰ ਤੇ ਬਾਈ ਜੀ ਸੰਪਰਕ ਕਰ ਲਿਓ। ਮੋੜ ਲਿਓ ਬਾਈ ਜੀ, ਮੋੜ ਲਿਓ ਜੀ, ਲੈ ਚਲੋ। ਲਓ ਬਾਈ ਜੀ, ਤੋਰ ਚਾਲ ਤੁਹਾਨੂੰ ਚੈੱਕ ਕਰਾਉਣੇ ਆ, ਤਸੱਲੀ ਪਰਖ ਤੁਸੀਂ ਆਪ ਕਰਨੀ ਆ। ਚੰਗੀ ਵਹਿੜ ਆ। ਤੇ ਬਾਈ ਜੀ, ਕਿੰਨਾ ਕੁ ਦੁੱਧ ਪਾ ਦੂ ਅੰਦਾਜ਼ਾ?
ਦੁੱਧ ਬਾਈ 27 28 ਕਿਲੋ।
ਖੁੱਲ੍ਹਾ ਹੀ ਪਾ ਦੂ?
ਹਾਂ, ਖੁੱਲ੍ਹੇ ਪਾਉ।
ਤੇ ਪਿੰਡ ਕਿਹੜਾ ਆਪਣਾ?
ਪਿੰਡ ਭਾਗੂ।
ਭਾਗੂ।
ਜ਼ਿਲ੍ਹਾ ਬਠਿੰਡਾ ਵੀਰੇ।
ਜ਼ਿਲ੍ਹਾ ਬਠਿੰਡਾ। ਤੇ ਮੋਬਾਈਲ ਨੰਬਰ ਆਪਣਾ?
62394 66952।
ਹਾਂਜੀ। ਠੀਕ ਆ ਬਾਈ ਜੀ, ਇਹ ਬਾਈ ਜੀ ਦਾ ਮੋਬਾਈਲ ਨੰਬਰ ਆ, ਸਕਰੀਨ ਤੇ ਚੱਲੂਗਾ। ਚੱਲਦੇ ਨੰਬਰ ਤੇ ਸੰਪਰਕ ਕਰ ਲਿਓ ਬਾਈ ਜੀ। ਆਪਣੀ ਵੀਡੀਓ ਸੋਹਣੀ ਲੱਗੇ ਕਿ ਸ਼ੇਅਰ, ਲਾਇਕ ਤੇ ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਿਓ। ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ। ਮੰਡੀ ਡੱਬ ਵਾਲੀ ਜਰਸੀ ਵਹਿੜਾਂ।
100 ਗ੍ਰਾਮ ਸੁੰਢ ਲੈ।
ਚੱਲ ਫਿਰ।
100 ਗ੍ਰਾਮ ਜਮੈਣ ਲੈ, ਠੀਕ ਹੈ। ਬਿੰਦਰ।
9463
ਅੱਡੇ ਤੇ ਆ ਕੇ ਕਿਸੇ ਨੂੰ ਪੁੱਛ ਲਈ ਵੀ ਕਾਕਿਆ ਤੇ ਬਿੰਦਰ ਦੇ ਘਰੇ ਜਾਣਾ। ਡੇਅਰੀ ਵਾਲੇ ਲੱਭ ਨੇੜੇ ਨੇੜੇ ਪਿੰਡਾਂ ਦੇ ਮਸ਼ਹੂਰ।
ਜਾਣਾ ਤੇ ਬੰਦਾ ਸਾਡਾ ਆਉਂਦਾ। ਚੱਲ ਬਾਈ, ਇਹ ਵੀਡੀਓ ਵਾਲਾ ਕੰਮ, ਆ ਜਾ, ਆ ਜਾ, ਵੇਖ ਲਈਏ ਕੋਈ ਨਾ ਕੋਈ। ਬਾਹਲੀਆਂ ਬਣਾ ਲਈਆਂ ਇੱਥੇ। ਹਾਂ।
ਦੇਖ ਲਾ। 10 ਲੈਣਾ ਤਾਂ 10 ਲੈਣਾ ਤਾਂ ਅੱਜ ਲੈਣਾ, 20 ਲੈਣਾ ਤਾਂ
ਜਿਹੜੀਆਂ ਮੈਂ ਦਿੱਤੀਆਂ ਤੈਨੂੰ।
ਕਿਹੜੀ ਲਈ ਸੀ ਗਲਤ? ਮੂੰਹ ਤਾਂ ਖਾਣਾ।
ਸ਼ਾਮ ਦਾ ਟਾਈਮ ਆ ਬਾਈ ਜੀ, ਮੰਡੀ ਵਿਜੜ ਚੱਲੀ ਆ।
ਕਿੰਨਾ?
80 ਆ।
ਇੱਧਰ ਨੂੰ ਚੱਲ ਉਸਤਾਦ।
ਮੰਡੀ ਬਾਈ ਜੀ ਜਮਾਂ ਵਿਜੜ ਚੱਲੀ, ਸ਼ਾਮ ਦਾ ਟਾਈਮ ਆ, ਬਾਈ ਵਰਗੇ ਵਿਹਲੇ ਹੋਏ ਖੜੇ ਆ। 1,15,000 ਰੁਪਇਆ ਮੁੱਲ ਕੀਤਾ ਬਾਈ ਨੇ ਜੀ। ਜਰਸੀ ਵੈੜ ਜੀ ਸੂਣ ਵਾਲੀ, ਬਹੁਤ ਵਧੀਆ ਖੜੀ ਹੈ, ਦੇਖ ਸਕਦੇ ਆ। ਇੱਕ ਜਰਸੀ ਆ ਖੜੀ ਆ ਜੀ।
ਆ ਕਾਲੀ ਗਾਂ ਦਾ ਕੀ ਮੁੱਲ ਆ? ਇਹਦਾ ਕੀ ਮੁੱਲ ਆ ਪ੍ਰਧਾਨ? ਇਹਦਾ 95000।
95,000 ਰੁਪਇਆ ਮੁੱਲ ਬਾਈ ਜੀ।
ਹੈ
ਪਾ ਦੇ ਫਿਰ ਹੋਰ ਕੀ।
ਕਿਹਦੇ ਦਾ
ਨਹੀਂ ਮਿਲਦੀ, ਨਹੀਂ ਮਿਲਦੀ। ਬਾਈ ਦਾ ਨੰਬਰ ਲੈ ਲਾ, ਪਾ ਦੇ ਬਸ। ਉਹ ਛਿੰਦਰ ਓਏ, ਉਹ ਲੱਦੇ ਨੂੰ ਪੁੱਛਣਾ ਕਿ ਗਾਂ ਲੈ ਜੂਗਾ। ਕਿੱਧਰ ਗਿਆ ਲੱਭ? ਆ ਗਾਂ ਵੇਖ, ਆ ਜਾ। ਗਾਂ ਵੇਖ ਕੇ ਮੜੀ ਜੀ ਕੇ ਮੈਂ।
ਆ ਬਾਈ ਵਪਾਰੀ ਲਵਪ੍ਰੀਤ ਆ।
ਉਹ ਕੀ ਹੋ ਗਿਆ? ਉਹ ਕੀ ਹੋ ਗਿਆ? ਲੜ ਪਿਆ, ਲੜ ਪਿਆ, ਲੜ ਪਿਆ।
ਦੁੱਧ ਪਿੱਛੇ ਬਾਈ ਜੀ ਡੱਬ ਵਾਲੀ ਮੰਡੀ ਦੇ ਵਿੱਚ ਬੁੜੀਆਂ ਲੜ ਪਈਆਂ।
ਹਾਂ, ਨੇੜੇ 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 ਨੇੜੇ।
ਇਹ ਮੰਡੀ ਦੇ ਵਿੱਚ ਦੁੱਧ ਲੈਣ ਆਉਂਦੀਆਂ ਹੁੰਦੀਆਂ
ਆ ਬਾਈ, ਆਇਆ ਰਾਣੇ।
ਕੀ ਮੁੱਲ ਆ ਬਾਈ?
ਉਹ ਰਾਣਾ ਸੀ। 170।
ਹੈ।
170। ਆਇਆ ਹੈ ਨਹੀਂ ਇੱਧਰ ਬਾਈ, ਉੱਧਰ ਗਿਆ। ਆਇਆ ਹੈ ਨਹੀਂ ਉੱਧਰ।
ਆ ਬਾਈ ਜੀ ਡੱਬ ਵਾਲੀ ਮੰਡੀ ਤੇ ਆਪਾਂ ਇਹ ਬੁੜੀਆਂ ਦੁੱਧ ਲੈਣ ਆਉਂਦੀਆਂ ਹੁੰਦੀਆਂ ਤੇ ਦੁੱਧ ਪਿੱਛੇ ਵੇਖੋ ਕਿਵੇਂ ਲੜਾ ਲੜਾਈ ਹੋਈ ਜਾਂਦੀ ਤੇ ਇਹਨਾਂ ਨੂੰ ਗਾਂ ਵੀ ਭੀਛਰ ਕੇ ਭੱਜ ਕੇ ਪੈ ਗਈ ਆ।
ਹਾਂ, ਇਹਦੇ ਦੁੱਧ ਲੈਂਦੀਆਂ ਹੁੰਦੀਆਂ ਬੁੜੀਆਂ। ਅਸੀਂ ਆਈ ਜਾਂਦੇ।
ਪਰ ਹੈ ਹੁਣ ਸ਼ਾਮ ਦਾ ਟਾਈਮ, ਆਉਂਦੀਆਂ ਇੱਥੇ ਮੱਝਾਂ ਵੀ ਆ, ਸੂਈਆਂ ਸਵਾਈਆਂ ਤਾਜ਼ੀਆਂ ਮੱਝਾਂ। ਆ ਗੱਡੀਆਂ ਸਾਰੀਆਂ ਭਰ ਭਰ ਮਾਲ ਦੀਆਂ ਜਾਂਦੀਆਂ ਜੀ। ਤੇ ਇੱਥੇ ਮੰਡੀ ਦੇ ਵਿੱਚ ਮੱਝਾਂ ਬੈਠੀਆਂ ਵੀ ਆ।
ਠੀਕ ਆ, ਚੰਗਾ ਫਿਰ।
ਆਹ ਵਿਚਾਰੀਆਂ ਦੁੱਧ ਲੈਣ ਆਉਂਦੀਆਂ ਇੱਥੇ। ਲਓ ਜੀ ਬਾਈ ਜੀ, ਡੱਬ ਵਾਲੀ ਮੰਡੀ ਦੇ ਵਿੱਚ ਹੀ ਤੁਹਾਨੂੰ ਸਾਰੇ ਜਾਨਵਰ ਵਿਖਾਈ ਜਾਂਦੇ ਆ। ਹੁਣ ਜਮਾਂ ਸ਼ਾਮ ਦਾ ਟਾਈਮ ਆ, ਸ਼ਾਮ ਦੇ ਟਾਈਮ ਦੀ ਵੀਡੀਓ ਆ ਇਹ। ਬਹੁਤ ਬਿਜਲੀ ਮੰਡੀ ਦੇ ਵਿੱਚ ਵੀ ਸੱਜਣਾ ਚੰਗੇ ਚੰਗੇ ਪਸ਼ੂ ਇਸ ਵੇਲੇ ਵਪਾਰੀ ਵੀਰ ਵੇਚ ਕੇ ਜਾਂਦੇ ਆ, ਜਿਹੜੇ ਵਿਚਾਰੇ ਮੰਡੀ ਲੈ ਕੇ ਆਉਂਦੇ ਆ। ਇਸ ਤਰ੍ਹਾਂ ਜਰਸੀ ਵੀ ਵੈੜ ਬਹੁਤ ਚੰਗੀ ਖੜੀ ਆ,
ਅਗਲੀ ਮੰਡੀ ਤੇ ਆਇਆ ਸੀ।
ਬੱਗਾ ਨਹੀਂ ਵੇਖਿਆ ਇਧਰ ਨੂੰ।
ਵੱਛੀ ਵੇਖੋ ਜੀ, ਚੰਗੇ ਚੰਗੇ ਪਸ਼ੂ ਆ ਬਾਈ। ਇੱਥੇ ਕੋਈ ਵੀ ਵੀਰ ਆਵੇ ਪਸ਼ੂ ਖਰੀਦਣ ਦਾ, ਖਾਲੀ ਨਹੀਂ ਜਾਂਦਾ। ਹਰ ਕੁਆਲਿਟੀ ਦਾ ਚੰਗਾ ਮਾੜਾ ਹਰ ਕਿਸਮ ਦਾ ਪਸ਼ੂ ਇੱਥੋਂ ਮਿਲਦਾ ਵੀਰ ਮੇਰੇ।
ਉਹ ਖੜੀ ਹੈ।
ਆ ਰਿਹਾ ਮੈਂ ਤਾਂ।
ਕਿੱਧਰ ਗਏ? ਹਾਂ, ਗਾਣੇ ਛੱਡ ਯਾਰ, ਇੱਕ ਅੱਧੀ ਲੱਗੇ ਯਾਰ।
ਬਸ ਉਹਨੂੰ ਸ਼ੰਮੀ ਨੂੰ ਡੀਕਦੇ ਤਿਆਰ ਹੋ ਗਈ ਯਾਰ।
ਚਲੋ ਜੀ। ਹਾਂਜੀ। ਬਾਈ ਜੀ, ਘਰਾਂ ਨੂੰ ਗੱਡੀਆਂ ਜਾਣ ਲੱਗ ਗਈਆਂ, ਹੁਣ ਜਾਈ ਜਾਂਦੇ ਆ ਇਸ ਟਾਈਮ ਬਹੁਤ। ਮੰਡੀ ਵਾਲੇ ਸਾਰੇ ਆ ਵੇਖੋ, ਬੈਲਾਰੋ ਗੱਡੀਆਂ ਭਰ ਭਰ ਆਈ ਵੀ ਜਾਂਦੀਆਂ, ਜਾਈ ਵੀ ਜਾਂਦੀਆਂ, ਕੋਈ ਖਰੀਦ ਕੇ ਲਈ ਜਾਂਦਾ, ਕੋਈ ਕਿਵੇਂ ਲਈ ਜਾਂਦਾ। ਹੁਣ ਬਾਈ ਜੀ ਇਸ ਟਾਈਮ ਤੇ ਲਓ ਬਾਈ ਜੀ, ਮੰਡੀ ਡੱਬ ਵਾਲੀ ਤੇ ਐਡੇ ਚੰਗੇ ਤੋਂ ਚੰਗੇ ਬਾਈ ਜੀ ਪਸ਼ੂ ਆਉਂਦੇ ਆ। ਕਿਸੇ ਵੀਰ ਨੇ ਪਸ਼ੂ ਖਰੀਦਣੇ ਹੋਣ, ਮੰਡੀ ਪਹੁੰਚ ਕੇ ਬਾਈ ਜੀ ਖਰੀਦ ਸਕਦੇ ਆ। ਡੱਬ ਵਾਲੀ ਮੰਡੀ ਦੇ ਵਿੱਚ ਬਾਈ ਜੀ ਇਹ ਬਹੁਤ ਚੰਗੀ ਬਰੀਡ ਦੀ ਗਾਂ ਬਾਈ ਜੀ। ਤੇ ਬਾਈ ਜੀ, ਕਿੰਨਾ ਕੁ ਦੁੱਧ ਹੈਗਾ ਥੱਲੇ?
ਵੀਰੇ 35 ਕਿਲੋ ਪਾਇਆ ਬਲੂਨ ਨੇ, ਕੱਲ ਸੂਈ ਆ।
ਅੱਛਾ ਜੀ।
ਹਾਂ ਹਾਂ।
ਤੇ ਕੀ ਰੇਟ ਆ ਜੀ ਇਹਦਾ?
ਇਹਦਾ ਵੀਰੇ 95,000 ਰੁਪਏ।
95,000 ਰੁਪਏ ਜੀ। ਠੀਕ ਹੈ ਬਾਈ, ਓਕੇ ਜੀ। ਪਿੰਡ ਕਿਹੜੇ ਦੀ ਆ?
ਆਪਣਾ ਸੰਗਰੂਰ ਲਾਗੇ ਪੈਂਦਾ।
ਸੰਗਰੂਰ ਲਾਗਾ।
ਛੰਨਾ ਛੰਨਾ।
ਬਹੁਤ ਵਾਟ ਆਉਣੇ ਮੰਡੀ ਦੇ ਹਨਾ?
ਹਾਂ ਹਾਂ।
ਠੀਕ ਹੈ। ਅੱਗੇ ਵੀ ਆਉਂਦੇ ਹੋਵੋਗੇ?
ਹਾਂ ਹਾਂ।
ਵਧੀਆ ਰਹਿੰਦੀ ਮੰਡੀ? ਠੀਕ ਹੈ ਬਾਈ, ਓਕੇ। ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ ਬਾਈ ਜੀ। ਬਾਈ ਜੀ, ਅੱਜ ਦੀ ਵੀਡੀਓ ਜਿਹੜੀ ਮੰਡੀ ਡੱਬ ਵਾਲੀ ਤੋਂ ਬਣਨ ਜਾ ਰਹੀ ਆ, ਤੇ ਆ ਬਾਈ ਜੀ ਹੋਣੀ ਸੇਖੇ ਕਲਾਂ ਤੋਂ ਬਾਈ ਦਲਾਲ ਸਾਹਿਬ ਆ, ਇਹਨਾਂ ਕੋਲੇ ਬਾਹਰਲੇ ਗਾਹਕ ਚੰਗੇ ਤੋਂ ਚੰਗੇ ਤੇ ਬਹੁਤ ਵਧੀਆ ਆਉਂਦੇ ਆ। ਅੱਜ ਬਾਈ ਜੀ ਹੋਣਾਂ ਨੇ ਮਾਲ ਗਾਹਕਾਂ ਨੂੰ ਦਵਾਇਆ ਤੇ ਆਪਾਂ ਇਹਨਾਂ ਨਾਲ ਗੱਲ ਕਰ ਬਾਤ ਕਰਾਉਣੀ ਤੁਹਾਡੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਬਾਈ ਜੀ, ਠੀਕ ਠਾਕ ਆ ਜੀ?
ਵਧੀਆ ਜੀ, ਵਧੀਆ।
ਅੱਜ ਬਾਈ ਜੀ ਉਹਨਾਂ ਕੋਲ ਕਿੱਥੋਂ ਦੇ ਗਾਹਕ ਸੀਗੇ ਫਿਰ?
ਅੱਜ ਐਮਪੀ ਦੇ ਸੀਗੇ ਜੀ।
ਠੀਕ ਆ, ਕਿੰਨਾ ਮਾਲ ਦਵਾਤਾ ਜੀ?
ਸੱਤ ਗਾਈਆਂ ਦਵਾ ਗਏ।
ਸੱਤ ਗਾਈਆਂ ਦਵਾਤੀਆਂ ਜੀ। ਆਹ ਬਾਈ ਜੀ ਉਹਨਾਂ ਨੇ ਗਾਈਆਂ ਦਵਾਈਆਂ ਜੀ। ਵੇਖੋ ਗਾਈਆਂ ਬਹੁਤ ਸੋਹਣੀਆਂ ਸਾਫ ਸੁਥਰੀਆਂ ਖੜੀਆਂ, ਜਿਹੜੀਆਂ ਉਹਨਾਂ ਨੇ ਗਾਈਆਂ ਦਵਾਈਆਂ।
30 ਪਲੱਸ ਵਾਲੀਆਂ ਗਾਈਆਂ ਜੀ ਸਾਰੀਆਂ।
ਠੀਕ ਆ।
ਆਹ ਵੇਖੋ, ਆਹ ਦੰਦਾਂ 'ਚ ਵੀ ਚੌਕੀ 30 ਪਲੱਸ ਆਈ ਸਾਰੀਆਂ।
ਅੱਛਾ, ਕਿੰਨੇ ਕਿੰਨੇ ਦੁੱਧ ਵਾਲੀਆਂ ਹੋਣਗੀਆਂ ਜੀ ਇਹ? ਤੇ ਕੀ ਰੇਟ 'ਚ ਮਿਲ ਗਈਆਂ ਬਾਈ ਜੀ ਇਹ?
ਰੇਟ ਬਸ ਆਈ ਕੋਈ 1 ਲੱਖ ਦੀ, ਕੋਈ 90 ਦੀ, ਕੋਈ 1.10 ਦੀ।
ਠੀਕ ਆ ਬਾਈ ਜੀ। ਤੇ ਬਾਈ ਜੀ ਮਾਲ ਇੱਥੇ ਬਹੁਤ ਵਧੀਆ ਤੇ ਬਹੁਤ ਚੰਗਾ ਆਉਂਦਾ ਜੀ।
ਹਾਂਜੀ ਹਾਂਜੀ
ਤੁਸੀਂ ਤਾਂ ਫਿਰ ਇੱਥੋਂ ਮੰਡੀ ਤੋਂ ਦਵਾਉਣੇ ਆ ਮਾਲ ਜੀ?
ਹਾਂਜੀ ਹਾਂਜੀ। ਮੰਡੀ ਤੋਂ ਜੀ, ਮੰਡੀ ਤੋਂ। ਘਰਾਂ 'ਚ ਵੀ ਦਵਾ ਦਿੰਦੇ, ਪਿੰਡਾਂ 'ਚ ਵੀ।
ਠੀਕ ਆ ਬਾਈ। ਅੱਛਾ, ਜਿਹੜਾ ਗਾਹਕ ਤੁਹਾਡੇ ਕੋਲੇ ਆਉਂਦਾ ਫਿਰ ਇੱਥੇ ਮੰਡੀ ਬੁਲਾਉਣੇ ਕਿ ਘਰੇ ਵੀ ਬੁਲਾ ਲੈਂਦੇ ਆ?
ਘਰੇ ਵੀ ਬੁਲਾ ਲੈਂਦੇ ਜੀ।
ਘਰੇ ਵੀ ਬੁਲਾ ਲੈਂਦੇ ਆ। ਘਰੇ ਤੁਹਾਡੇ ਕੋਲੇ ਫਿਰ ਜੇ ਅਗਲੇ ਨੇ ਆਉਣਾ ਹੋਵੇ?
ਹਾਂ ਹਾਂ, ਰਹਿਣ ਰੂਹਣ ਦੀ ਵਿਵਸਥਾ ਹੈਗੀ ਹੈ, ਗੱਡੀ ਵੀ ਹੈਗੀ ਆਪਣੇ ਕੋਲੇ।
ਅੱਛਾ, ਰਹਿਣ ਦੀ ਸੁੱਖ ਸਹੂਲਤ ਫੁੱਲ ਆ।
ਹਾਂਜੀ।
ਪਿੰਡਾਂ ਦੇ ਵਿੱਚ ਘੁੰਮਣ ਘੁਮਾਉਣ ਨੂੰ ਗੱਡੀ ਹੈਗੀ ਆ, ਅਗਲੇ ਦੇ ਨਾਲ ਜਾ ਕੇ ਪਿੰਡਾਂ 'ਚ ਵੀ ਮਾਲ ਦਵਾ ਦਿੰਦੇ ਆ ਤੇ ਮੰਡੀਆਂ ਤੋਂ ਵੀ ਦਵਾ ਦਿੰਦੇ ਆ ਜੀ।
ਗੱਡੀ ਹੈਗੀ ਜੀ, ਹਾਂ। ਪਿੰਡਾਂ ਦੇ ਦਵਾ ਦਿੰਦੇ। ਹਾਂਜੀ ਹਾਂਜੀ।
ਠੀਕ ਆ ਬਾਈ ਜੀ। ਤੇ ਬਾਈ ਜੀ, ਆਪਣਾ ਮੋਬਾਈਲ ਨੰਬਰ ਕੀ ਆ ਫਿਰ?
ਨੰਬਰ ਹੈਗਾ ਜੀ 97798 ਜੀ 61978।
ਇੱਕ ਵਾਰੀ ਫੇਰ ਦੱਸ ਦਿਓ ਜੀ।
97798 ਜੀ 61978।
ਲਓ ਬਾਈ ਜੀ, ਇਹ ਬਾਈ ਜੀ ਦਾ ਮੋਬਾਈਲ ਨੰਬਰ ਆ। ਬਾਈ ਜੀ ਹੁਣਾਂ ਕੋਲੇ ਦੋ ਭਰਾ, ਇਹ ਦੋਨੇ ਇਹੀ ਕੰਮ ਕਰਦੇ ਆ। ਬਾਹਰਲਾ ਗਾਹਕ ਕਿੱਥੋਂ ਕਿੱਥੋਂ ਦਾ ਆ ਜਾਂਦਾ ਗਾਹਕ ਫਿਰ ਆਪਣੇ ਕੋਲੇ?
ਗੁਜਰਾਤ ਦੇ, ਮਹਾਰਾਸ਼ਟਰ ਦੇ, MP ਦੇ ਆ ਜਾਂਦੇ ਜੀ।
ਹਾਂਜੀ, ਗਾਹਕ ਬਹੁਤ ਆਉਂਦੇ ਜੀ ਆਪਣੇ ਕੋਲੇ।
ਹਾਂ, ਯੂਪੀ ਦੇ, ਦਿੱਲੀ ਦੁੱਲੀ ਦੇ ਸਾਰੇ ਆ ਜਾਂਦੇ ਜੀ।
ਠੀਕ ਆ ਬਾਈ ਜੀ।
ਬਾਕੀ ਚੋ ਕੇ ਵੀ ਡੰਗਰ ਦਵਾ ਦੇਣੇ ਜੀ ਆਪਾਂ, ਤਸੱਲੀ ਕਰਾ ਦੇਣੇ।
ਠੀਕ ਆ, ਚਵਾਈ ਕਰਾ ਕੇ ਤਸੱਲੀ ਕਰਾ ਕੇ ਵੀ ਘਰੋਂ ਦਵਾ ਦਿੰਦੇ ਆ।
ਹਾਂਜੀ ਹਾਂਜੀ।
ਠੀਕ ਆ ਬਾਈ ਜੀ। ਤੇ ਜੇ ਆਨਲਾਈਨ ਮੰਗਾਉਣਾ ਹੋਵੇ ਉਵੇਂ ਵੀ ਭੇਜ ਦਿੰਦੇ ਆ।
ਹਾਂਜੀ, ਉਹ ਵੀ ਭੇਜ ਦਿੰਦੇ, ਵਿਸ਼ਵਾਸ ਵਾਲੇ ਬੰਦੇ ਆਪਾਂ।
ਹਾਂਜੀ
ਵੈਸੇ ਤਾਂ ਆਪਾਂ ਇਹ ਕਹਿੰਦੇ ਬੰਦਾ ਨਿਗਾਹ ਨਾਲ ਵੇਖ ਕੇ ਲੈ ਕੇ ਜਾਵੇ ਆਪਦੀ ਨਹੀਂ, ਪਰ ਜੇ ਹੁਣ ਐਂ ਵੀ ਮੰਗਾਉਣੀ ਤਾਂ ਆਪਾਂ ਭੇਜ ਦਿੰਦੇ ਹਾਂ।
ਹਾਂਜੀ, ਠੀਕ ਆ ਬਾਈ ਜੀ।
ਜੇ ਜੀ ਚਵਾਇਸ ਅਗਲਾ ਦੱਸ ਦੇ ਵੀ ਇੰਨੇ ਦੁੱਧ ਵਾਲੀ ਚਾਹੀਦੀ ਆ, ਆਪਾਂ ਗਾਂ ਭੇਜ ਦਿੰਦੇ।
ਹਾਂਜੀ, ਆ ਪੁਰਾਣਾ ਕੰਮ ਆ ਜੱਦੀ ਪੁਰਸੀ ਤੁਹਾਡਾ ਤਾਂ।
ਹਾਂਜੀ ਹਾਂਜੀ, ਪੁਰਾਣਾ।
ਪਹਿਲਾਂ ਬਾਪੂ ਜੀ ਉਹਨਾਂ ਦਾ ਵੀ ਇਹੀ ਕੰਮ ਸੀਗਾ, ਤੀਜੀ ਪੀੜ੍ਹੀ ਆ ਜੀ।
ਹਾਂ, ਤੀਜੀ ਪੀੜ੍ਹੀ ਸਾਡੀ ਜੀ। ਹਾਂਜੀ ਹਾਂਜੀ, ਇਹੀ ਕੰਮ ਹੈ ਜੀ।
ਠੀਕ ਆ ਜੀ, ਇਹੀ ਕੰਮ ਆ ਜੀ ਆਪਣਾ। ਠੀਕ ਆ ਬਾਈ ਜੀ।
ਪਿੰਡ ਸੇਖਾ ਖੁਰਦ ਜੀ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਬਠਿੰਡਾ ਦੇ 40 ਕਿਲੋਮੀਟਰ ਪਿੰਡ ਆਪਣਾ, ਉਧਰੋਂ ਮੋਗੇ ਤੋਂ 40 ਕਿਲੋਮੀਟਰ।
ਠੀਕ ਹੈ, ਬਾਈਆਂ ਦਾ ਐਡਰੈਸ ਆ ਜੀ, ਪਿੰਡ ਸੇਖਾ ਖੁਰਦ ਨੇੜੇ ਸਾਹੋਕਤ ਰਹਿ ਜਾਂਦਾ ਜੀ।
ਹਾਂਜੀ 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 ਹਾਂਜੀ, ਬਰਗਾੜੀ ਤੋਂ 9 ਕਿਲੋਮੀਟਰ ਹੈ ਜੀ।
ਠੀਕ ਆ, ਬਰਗਾੜੀ ਤੋਂ 9 ਕਿਲੋਮੀਟਰ ਵਾਟ ਆ ਜੀ।
ਹਾਂਜੀ ਹਾਂਜੀ, ਠੀਕ ਹੈ ਜੀ,
ਠੀਕ ਆ ਬਾਈ ਜੀ। ਤੇ ਜੇ ਬਾਈ ਜੀ ਕਿਸੇ ਵੀਰ ਨੇ ਆਉਣਾ ਹੋਵੇ ਤੁਹਾਡੇ ਕੋਲੇ ਬੇਫਿਕਰ ਹੋ ਕੇ ਆ ਜੀ।
ਆ ਸਕਦਾ ਜੀ। ਹਾਂਜੀ, ਇੱਕ ਹੋਰ ਵੀ ਜੀ, ਇੱਕ ਹੋਰ ਵੀ ਜਿਵੇਂ ਮੰਨ ਲਓ ਕਿ ਕੋਈ ਮਹਿੰ ਦੇ ਗਾਂ ਦੇ ਕੋਈ ਥਣ ਚੀੜੇ ਹੁੰਦੇ ਆ, ਚੋਣ ਟਾਈਟ ਹੁੰਦਾ, ਉਹ ਆਪਾਂ ਥਣ ਵੀ ਸਹੀ ਕਰ ਦਿੰਦੇ ਹਾਂ।
ਠੀਕ ਆ ਬਾਈ, ਮੋਬਾਈਲ ਨੰਬਰ ਬੋਲ ਦਿਓ ਜੀ ਆਪਣਾ। ਹਾਂਜੀ ਹਾਂ ਹਾਂਜੀ, ਉਹ ਮੈਂ ਅੱਗੇ ਵੀ ਤੁਹਾਡਾ ਸੁਣਿਆ ਜੀ, ਕਹਿੰਦੇ ਬਹੁਤ ਤਕੜਾ ਨੁਕਤਾ ਜੀ ਤੁਹਾਡੇ ਕੋਲੇ।
ਹਾਂਜੀ ਹਾਂਜੀ ਹਾਂਜੀ।
ਇਹ ਪਊ ਦਾ ਥਣ ਥੁਣ ਕਰੜਾ ਆਉਂਦਾ।
ਹਾਂ, ਤਗੜਾ ਆਉਂਦਾ, ਧਾਰਵਾਲ ਵਰਗੀ ਆਉਂਦੀ ਹੈ, ਉਹ ਵੀ ਆਪਾਂ ਸਹੀ ਕਰ ਦਿੰਦੇ ਜੀ, ਰਹਿਣਾ ਰੂਣਾ ਕੱਢ ਦਿੰਦੇ ਜੀ।
ਹਾਂਜੀ, ਰੈਣਾ ਰੂਣਾ ਹੁੰਦਾ ਪਸ਼ੂ ਦੇ ਥਣ 'ਚ।
ਹਾਂਜੀ
ਹਾਂਜੀ, ਡਾਕਟਰ ਤੋਂ ਛੇਤੀ ਨਹੀਂ ਹੁੰਦਾ, ਤੁਸੀਂ ਕਰ ਦਿੰਦੇ ਆ ਉਹ। ਬਹੁਤ ਵਾਰੀ ਸੁਣਿਆ ਜੀ, ਉੱਥੇ ਇੱਥੇ ਚਾਰ ਮੰਗਾਂ ਦੇ ਕਰੇ ਆ ਤੁਸੀਂ, ਮੈਂ ਵੇਖਿਆ ਤੁਹਾਨੂੰ ਜੀ।
ਹਾਂਜੀ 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 ਹਾਂਜੀ,
ਠੀਕ ਆ ਬਾਈ ਜੀ, ਚਲੋ ਠੀਕ ਆ ਬਾਈ ਜੀ, ਬਹੁਤ ਚੰਗੀ ਗੱਲ ਆ। ਤੇ ਬਾਈ ਜੀ ਦਾ ਮੋਬਾਈਲ ਨੰਬਰ ਦੱਸ ਦਿਓ ਜੀ ਬਾਈ ਜੀ,
ਠੀਕ ਹੈ ਜੀ। 97798 ਜੀ 61978।
ਇੱਕ ਵਾਰੀ ਫੇਰ ਦੱਸ ਦਿਓ ਜੀ।
97798 61978।
ਲਓ ਵੀਰ ਜੀ, ਇਹ ਬਾਈ ਜੀ ਦਾ ਰਾਜੂ ਬਾਈ ਜੀ ਦਾ ਨਾਂ ਜੀ, ਸੇਖਾ ਬਾਈ ਦਾ ਪਿੰਡ ਆ, ਮੋਗਾ ਬਾਈ ਜੀ ਦਾ ਜ਼ਿਲ੍ਹਾ ਜੀ, ਬਰਗਾੜੀ ਪਿੰਡ ਦੇ ਨੇੜੇ ਰਹਿ ਜਾਂਦਾ ਜੀ।
ਰਾਜੂ ਮੇਰਾ ਨਾਂ ਜੀ। ਹਾਂਜੀ ਹਾਂਜੀ
ਕਿਸੇ ਵੀਰ ਨੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਪਸ਼ੂ ਲੈਣਾ ਹੋਵੇ, ਕਿੰਨਾ ਵੀ ਮਾਲ ਖਰੀਦਣਾ ਹੋਵੇ ਤੇ ਬਾਈ ਜੀ ਉਹਨਾਂ ਦਾ ਸੰਪਰਕ ਕਰ ਸਕਦੇ ਆ।
ਹਾਂਜੀ,
ਨੰਬਰ ਬਾਈ ਜੀ ਉਹਨਾਂ ਦਾ ਸਕਰੀਨ ਤੇ ਚੱਲੂਗਾ। ਤੇ ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ।
ਦੇਵੀ ਲਾਲ ਇਹਨਾਂ ਦੇ ਰਿਸ਼ਤੇਦਾਰੀ ਆਈ ਜਿਹੜਾ ਲਾਭ ਕੇ ਸਾਨੂੰ ਤੁਰ ਗਿਆ ਜੀ।
ਅੱਜ ਦੀ ਠੀਕ ਆ ਜੀ, ਅੱਜ ਦੀ ਡੱਬ ਵਾਲੀ ਮੰਡੀ ਦੀ ਵੀਡੀਓ ਆ ਜੀ।
ਧੰਨਵਾਦ ਜੀ, ਧੰਨਵਾਦ। ਠੀਕ ਹੈ ਜੀ।